The meaning of the evening. 휴지 श्री फलासि शास्त्र तस्मिन् रतां मुदा तु सुखं महात्मन्ये अरिन्द्रं पुतां प्रास्रम् आसं सरते तानम अरुदनं श्रश्ते श्रीहरि कृष्णाय यादि स्तुते साधुः धीबाहन् स्वन्नोदयायै सम्पायि पुये सभा ਸਤਿ ਸ਼੍ਰੀ ਅਕਾਲ ਸਾਰੇ ਸਮਾਗਮ ਦਸਾਂ ਬਾਚਨਾਂ ਨੂੰ ਸ਼੍ਰੀ ਗੁਰੂ ਦਾ ਸਾਜਿਏ ਦੇ ਪਾਰ ਗੁਰਾਰਵਤਮ ਕੇਵਲ ਦੇ ਵਾਰੇ ਗੁਰੂ ਨੇ ਪਾਇਆ ਪੇਤਾ ਨੇ ਆਦੀ ਹੋਏ ਮਤਿ ਪਾਵਨ ਤਪ to just ਦੁਆਰਾ ਸ਼੍ਰੀ ਗੰਸਾ ਦੇ ਤੇ ਪਾਵਨ ਬੋਲੇ ਸਰਵਾਰ ਕਾ ਜੀਆ ਨੇ ਸੋਹਣੇ ਸਿਦਾ ਅਸੰ ਤੇ ਆਰਨਤੀ ਸੋਹਣ ਸੰਤਾਨੋ ਕੋ ਮੁਰੇ ਜਰਾ ਰਾਮੀਸ਼ ਕਰਦੇ ਆ ਪਾਵਨ ਬੋਲੇ ਲੋਕ ਆਰ ਕੰਸ਼ ਕਰਕੇ ਮੇਗਾ सेवापां तेन वद तमन दमयिदा जया संपेदाति नता सखी सगत परसा नाम नितक ना पिशकतेय शोभ पादनर्म तंसा उल्पिहाति एसंए प्रताप अस्माते चैत्यं बहुयाख्या बभू त्रस्य जानसं सहाय ਸਾਹਿਬ ਜੀ ਸਲੋ ਮਹੱਲਾਤੀ ਜਨ ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖਣਾ ਲਗਾਈ ਜਮਾਣਾ ਪਰਣਾ ਮਿਟ ਗਿਆ ਕਾਲਾ ਕਾ ਕੇਸ਼ਨਾਮ ਬਸਾਏ ਹਰ ਸੇਤੀ ਮਨ ਰਵ ਰਗਿਆ ਸੱਚੇ ਰਹੇ ਚਰਨ ਸਾਥ ਗੁਰ ਪਾਏ ਮਹਾਨਾਤੀ ਜਾ ਬੇਸ਼ਬਦ ਸ੍ਰਧਨਾ ਕੋ e mm. ਪੁਰਦੇ ਘਰ ਹਰ ਤੇ ਨਸਰਾ ਤੇਨਾ ਹਾਂ ਕੁਰਬਾਨਾ ਨੇ ਜਿੰਨਾ ਸਤਪੁਰ ਮੇਰਾ ਪਿਆਰਾ ਆਰਾਦੇ ਆ ਤੇਨ ਜਾਣ ਤੇ ਖਾਂ ਜੇ ਨਾ ਮੇਰਾ ਹਰ ਸਜਣਾ ਮੇਂ ਆਸਾਈ ਜਿੰਨਾ ਸਤਗੁਰ ਮੇਰਾ ਪਿਆਰਾ ਆਰਾ ਤੇਆ ਤੈਨ ਜਾਣ ਦੇਖ ਨੈਰੀ से वारे राजन के राजा भाई। तुम हो सब राजन के राजा भाई। तुम हो सब राजन के राजा तुम हो सब राजन के राजा